ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਨੂੰ ਪੂਰਾ ਭਾਰਤ ਬੜੇ ਹੀ ਧੂਮਧਾਮ ਦੇ ਨਾਲ ਮਨਾ ਰਿਹਾ ਹੈਗਾ ਹੈ। ਅਹ ਗੁਰਪੁਰਬ ਨੂੰ ਕੁਝ ਹੀ ਦਿਨ ਰਹਿੰਦੇ ਨੇ, ਪਰ ਉਸ ਤੋਂ ਕੁਝ ਦਿਨ ਪਹਿਲਾਂ, ਯਾਨੀ ਕਿ ਦੋ ਤੋਂ ਤਿੰਨ ਦਿਨ ਪਹਿਲਾਂ ਜਿਹੜਾ ਹੈਗਾ ਹੈ ਉਹ ਪੂਰੇ ਪੰਜਾਬ ਦੇ ਵਿੱਚ, ਅਹ ਖਾ- ਖਾਸ ਗੱਲ ਕਿਉਂਕਿ ਪੰਜਾਬ ਅਤੇ ਜਲੰਧਰ ਦੀ ਕ- ਕਰਾਂਗੇ, ਪੂਰੇ ਪੰਜਾਬ ਦੇ ਵਿੱਚ ਜਿਹੜਾ ਹੈਗਾ ਹੈ ਉਹ ਨਗਰ ਕੀਰਤਨ ਅ, ਕੱਢੇ ਜਾਂਦੇ ਨੇ। ਜਲੰਧਰ ਦੇ ਵਿੱਚ ਇਸ ਵਕਤ ਅਸੀਂ ਖੜੇ ਹਾਂ, ਜਿਸ ਜਗ੍ਹਾ ਦੇ ਉੱਪਰ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਨੂੰ ਲੈ ਕੇ ਵਿਸ਼ਾਲ ਨਗਰ ਕੀਰਤਨ ਜਿਹੜਾ ਹੈ ਉਹ ਕੱਢਿਆ ਜਾ ਰਿਹਾ ਹੈ। ਤਸਵੀਰ ਤੁਸੀਂ ਜ਼ਰੂਰ ਸਭ ਤੋਂ ਪਹਿਲਾਂ ਅ, ਕੈਮਰਾਮੈਨ ਨੂੰ ਜ਼ਰੂਰ ਕਹੂੰਗਾ ਫੋਕਸ ਕਰਕੇ ਜ਼ਰੂਰ ਦਿਖਾਵੇ, ਜਿੱਥੇ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਅ, ਜਨਮ ਦਿਨ ਨੂੰ ਸਮਰਪਿਤ ਨਗਰ ਕੀਰਤਨ ਜਿਹੜਾ ਹੈਗਾ ਹੈ ਉਹ ਕੱਢਿਆ ਜਾ ਰਿਹਾ ਹੈ, ਜਿਸ ਦੇ ਵਿੱਚ ਭਾਰੀ ਸੰਖਿਆ ਦੇ ਵਿੱਚ ਜਿਹੜਾ ਹੈ ਉਹ ਅ, ਲੋਕ ਜਿਹੜੇ ਨੇ, ਕਿਉਂਕਿ ਜਲੰਧਰ ਦੇ ਵਿੱਚ ਸਭ ਤੋਂ ਵੱਡੀ ਜਿਹੜੀ ਹੈ ਉਹ ਇਹ ਨਗਰ ਕੀਰਤਨ ਜਿਹੜੀ ਹੈ ਉਹ ਨਿਕਲਦੀ ਹੈ, ਤਾਂ ਲੋਕ ਵੀ ਕਾਫੀ ਜਿਹੜੇ ਨੇ ਉਹ ਪਹੁੰਚਦੇ ਹੋਏ ਨਜ਼ਰ ਆ ਰਹੇ ਨੇ। ਵੱਖ-ਵੱਖ ਸਕੂਲ ਜਿਹੜੇ ਨੇ ਉਹ ਅ, ਇਸ ਨਗਰ ਕੀਰਤਨ ਦੇ ਵਿੱਚ ਪਹੁੰਚਦੇ ਨੇ, ਚਾਹੇ ਉਹ ਪ੍ਰਾਈਵੇਟ ਹੋਣ ਜਾਂ ਫਿਰ ਸਰਕਾਰੀ ਹੋਣ, ਅ, ਸਾਰੇ ਸਕੂਲ ਜਿਹੜੇ ਨੇ ਅ, ਉਹ ਇਸ ਦੇ ਵਿੱਚ ਹਿੱਸਾ ਲੈਂਦੇ ਨੇ ਅਤੇ ਅ, ਗੁਰੂ ਦੀ ਜਿਹੜੀ ਹੈ ਉਹ ਮਹਿਮਾ ਗਾਉਂਦੇ ਨੇ। ਅ, ਕਈ ਸਕੂਲ ਨੇ ਜਿਵੇਂ ਕਿ ਰਾਮਗੜੀਆ ਕੰਨਿਆ ਪਾਠਸ਼ਾਲਾ ਹੈਗਾ ਹੈ, ਨਾਲ ਹੀ ਉਸਦੇ ਅ, ਜਿਹੜਾ ਹੈ ਉਹ ਧਾਰਮਿਕ ਹੋਰ ਸਕੂਲ ਨੇ, ਅ, ਸ਼੍ਰੀ ਗੁਰੂ ਅ, ਅਮਰਦਾਸ ਅ, ਜਿਹੜਾ ਹੈਗਾ ਪਬਲਿਕ ਸਕੂਲ ਹੈ ਉਹ ਹੋਵੇ, ਜਾਂ ਫਿਰ ਮਾਤਾ ਅ, ਗੁਜਰੀ ਖਾਲਸਾ ਮਾਡਲ ਸਕੂਲ ਹੋਵੇ, ਜਾਂ ਫਿਰ ਹੋਰ ਸਕੂਲ ਹੋਣ, ਉਹਨਾਂ ਸਾਰਿਆਂ ਵੱਲੋਂ ਜਿਹੜਾ ਹੈਗਾ ਹੈ ਉਹ ਇਸ ਦੇ ਵਿੱਚ ਅ, ਹਿੱਸੇ ਲਏ ਗਏ ਨੇ। ਇਸ ਨਗਰ ਕੀਰਤਨ ਨੂੰ ਅ, ਦੇ ਵਿੱਚ ਹਿੱਸਾ ਲਿਆ ਗਿਆ ਹੈ ਤਾਂ ਕਿ ਜਿੰਨੀ ਕੁ ਜਿਹੜੀ ਹੈਗੀ ਹੈ ਉਹ ਵਿਸ਼ਾਲ ਇਹ ਨਗਰ ਕੀਰਤਨ ਹੋ ਸਕੇ, ਅ, ਉਹ ਰੂਪ ਜਿਹੜਾ ਹੈ ਉਹ ਧਾਰਨ ਕਰਨ ਦੀ ਕੋਸ਼ਿਸ਼ ਕਰਦੇ ਨੇ। ਬਿਲਕੁਲ ਤ- ਖਾਸ ਤਸਵੀਰ, ਕਿਉਂਕਿ ਬੜੀ ਪਿਆਰੀ ਤਸਵੀਰ ਹੈਗੀ ਹੈ ਇਹ। ਅ, ਜਦੋਂ ਨਗਰ ਕੀਰਤਨ ਨਿਕਲਦੇ ਨੇ, ਕਿਉਂਕਿ ਗੁਰੂ ਮਹਾਰਾਜ ਦਾ ਕੁਝ ਹੀ ਦਿਨਾਂ ਦੇ ਵਿੱਚ ਜਿਹੜਾ ਹੈ ਪ੍ਰਕਾਸ਼ ਪੁਰਬ ਹੈ, ਉਸ ਤੋਂ ਪਹਿਲਾਂ ਜਦੋਂ ਨਗਰ ਕੀਰਤਨ ਨਿਕਲਦੇ ਨੇ ਅਤੇ ਜਦੋਂ ਇਹ ਤਸਵੀਰਾਂ ਅ, ਦੇਖਦੇ ਨੇ ਲੋਕ, ਦੇਖਦੇ ਨੇ ਜੋ ਸੜਕਾਂ ਦੇ ਉੱਪਰ ਨੇ ਜਾਂ ਫਿਰ ਅ, ਅਜਿਹੀਆਂ ਤਸਵੀਰਾਂ ਜਦੋਂ ਦੇਖਦੇ ਨੇ, ਤਾਂ ਉਦੋਂ ਅ, ਖੁਸ਼ੀ ਦਾ, ਆਨੰਦ ਦਾ ਜਿਹੜਾ ਹੈ ਉਹ ਮਾਹੌਲ ਹੀ ਅਲੱਗ ਹੁੰਦਾ ਹੈ। ਅ, ਬੜੀ ਖਾਸ ਅਤੇ ਬੜੀ ਪਿਆਰੀ ਤਸਵੀਰ ਜਿਹੜੀ ਹੈ ਉਹ ਪ੍ਰੋਪਰ ਤਰੀਕੇ ਦੀ ਤੁਹਾਨੂੰ ਜ਼ਰੂਰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਤਾਂ ਇਹ ਤੁਸੀਂ ਖਾਸ ਤਸਵੀਰ ਜ਼ਰੂਰ ਦੇਖੋ, ਬੜੀ ਅ, ਪਿਆਰੀ ਤਸਵੀਰ ਹੈ ਤੇ ਬਹੁਤ ਸਾਰੀਆਂ ਜਿਹੜੀਆਂ ਨੇ ਉਹ ਨਿਹੰਗ ਸਿੰਘ ਜਥੇਬੰਦੀਆਂ ਵੀ ਪਹੁੰਚੀਆਂ ਹੋਈਆਂ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਜ਼ਰੂਰ ਕਰਨ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਕਾਫੀ ਵੱਡਾ ਦਿਨ ਹੈ। ਇਸ ਦਿਨ ਦੇ ਵਿੱਚ ਜਿਹੜਾ ਹੈਗਾ ਹੈ ਉਹ ਰੱਬ ਦੀ ਜਿਹੜੀ ਹੈ ਉਹ ਮਹਿਮਾ ਹੁੰਦੀ ਹੈ, ਸ੍ਰੀ ਗੁਰੂ ਨਾਨਕ ਦੇਵ ਜੀ ਦੀ ਜਿਹੜੀ ਹੈ ਉਹ ਮਹਿਮਾ ਗਾਈ ਜਾਂਦੀ ਹੈ। ਨਗਰ ਕੀਰਤਨ ਕਾਫੀ ਵਿਸ਼ਾਲ ਹੁੰਦਾ ਹੈ। ਅ, ਉਸ ਬਾਬਤ ਜਿਹੜਾ ਹੈ ਉਹ ਅਸੀਂ ਜ਼ਰੂਰ ਗੱਲਬਾਤ ਵੀ, ਕਿਉਂਕਿ ਨਿਹੰਗ ਸਿੰਘ ਜਥੇਬੰਦੀਆਂ ਜਿਹੜੀਆਂ ਨੇ ਉਹ ਪਹੁੰਚੀਆਂ ਹੋਈਆਂ ਨੇ। ਹਰ ਸਾਲ ਅ, ਵਾਰ ਦੀ ਸ- ਤਰ੍ਹਾਂ ਇਸ ਸਾਲ ਵੀ ਜਿਹੜਾ ਹੈਗਾ ਹੈ ਉਹ ਇਸ ਵਾਰ ਜਿਹੜਾ ਹੈ ਉਹ ਅ, ਪਹੁੰਚੇ ਹੋਏ ਨੇ।
ਤਾਂ ਗੱਲਬਾਤ ਵੀ ਜ਼ਰੂਰ ਕਰਨ ਦੀ ਅਸੀਂ ਕੋਸ਼ਿਸ਼ ਕਰਾਂਗੇ, ਪਰ ਉਸ ਤੋਂ ਪਹਿਲਾਂ ਤੁਸੀਂ ਇਹ ਜ਼ਰੂਰ ਤਸਵੀਰ ਆ ਗੁਰਦੁਆਰਾ ਦੀਵਾਨ ਅਸਥਾਨ ਸੈਂਟਰਲ ਟਾਊਨ ਦੀ ਤਸਵੀਰ ਜ਼ਰੂਰ ਦੇਖੋ। ਬਾਬਾ ਜੀ ਸਾਡੇ ਨਾਲ ਨੇ, ਗੱਲਬਾਤ ਕਰਦੇ ਹਾਂ। ਤਾਂ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਬੜਾ ਬੜੀ ਚੰਗੀ ਤਸਵੀਰ ਜਿਹੜੀ ਹੈ ਉਹ ਅੱਜ ਤਾਂ ਦੇਖਣ ਨੂੰ ਮਿਲ ਰਹੀ ਹੈ ਤੇ ਬੜਾ ਵਿਸ਼ਾਲ ਨਗਰ ਕੀਰਤਨ ਜਿਹੜਾ ਹੈ ਉਹ ਅੱਜ ਕੱਢਿਆ ਜਾ ਰਿਹਾ ਹੈਗਾ। ਅੱਜ ਤੁਸੀਂ ਪਹੁੰਚੇ ਹੋ, ਪਹਿਲਾਂ ਤਾਂ ਮੈਂ ਜ਼ਰੂਰ ਕਿਹੋ ਜੀ ਇਸ ਇੱਥੇ ਆ ਕੇ ਤੁਹਾਨੂੰ ਜਿਹੜਾ ਹੈ ਉਹ ਫੀਲ ਹੋ ਰਿਹਾ ਹੈ, ਕਿਹੋ ਜਿਹਾ ਤੁਸੀਂ ਆ ਕੇ ਇੱਥੇ ਪਹੁੰਚੇ ਹੋ ਜਦੋਂ ਉਹ ਦਿਖਦਾ ਹੈਗਾ ਹੈ ਨਜ਼ਾਰਾ?
ਮਹਾਂਪੁਰਖੋ, ਕੀ ਕਰਦੇ ਹੋ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਧੰਨ ਧੰਨ ਚੱਕਰਵਰਤੀ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ, ਚੱਕਰਵਰਤੀ ਸਮਰਾਟ ਗਰੀਬ ਨਵਾਜ ਗੁਰੂ ਨਾਨਕ ਪਾਤਸ਼ਾਹ ਦੇ ਪ੍ਰਕਾਸ਼ ਦਿਹਾੜੇ ਦੇ ਸੰਬੰਧ ਵਿੱਚ ਮਹਾਨ ਨਗਰ ਕੀਰਤਨ ਗੁਰਦੁਆਰਾ ਸੈਂਟਰਲ ਟਾਊਨ ਦੀਵਾਨ ਅਸਥਾਨ ਤੋਂ ਰਵਾਨਾ ਹੋ ਰਿਹਾ ਹੈ। ਆਪ ਸਰਬੱਤ ਸੰਗਤਾਂ ਨੂੰ ਵਿਨਮਰ ਬੇਨਤੀ ਹੈ ਕਿ ਨਗਰ ਕੀਰਤਨ ਵਿੱਚ ਹਾਜ਼ਰੀਆਂ ਭਰ ਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਅਤੇ ਆਪਣਾ ਮਨੁੱਖਾ ਜੀਵਨ ਸਫਲਾ ਕਰੋ। ਇਹ ਮਹਾਨ ਦਿਹਾੜਾ ਗੁਰੂ ਨਾਨਕ ਪਾਤਸ਼ਾਹ ਜੀ ਦੇ ਪ੍ਰਕਾਸ਼ ਦਿਹਾੜੇ ਨੂੰ ਸੰਬੰਧਿਤ ਮਹਾਨ ਨਗਰ ਕੀਰਤਨ ਕੱਢਿਆ ਜਾ ਰਿਹਾ ਹੈ। ਸੋ ਬੜਾ ਵੱਡਾ ਉਪਰਾਲਾ ਜਲੰਧਰ ਸ਼ਹਿਰ ਦੀਆਂ ਸੰਗਤਾਂ ਕਰ ਰਹੀਆਂ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਮਿਹਰਬਾਨੀ ਜੀ। ਬਿਲਕੁਲ ਇੱਕ ਵਾਰੀ ਤੁਸੀਂ ਤਸਵੀਰ ਜ਼ਰੂਰ ਦੇਖੋ, ਕਿਉਂਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜਿਹੜਾ ਹੈਗਾ ਹੈ ਉਹ ਨਿਹੰਗ ਸਿੰਘ ਜਥੇਬੰਦੀਆਂ ਜਿਹੜੀਆਂ ਨੇ ਉਹ ਪਹੁੰਚੀਆਂ ਨੇ।
ਮਿਸਲ ਸ਼ਹੀਦਾਂ ਤਰਨਾ ਦਲ ਨੂੰ ਭਾਵੇ।
ਬਿਲਕੁਲ ਕਾਫੀ ਵਿਸ਼ਾਲ ਨਗਰ ਕੀਰਤਨ ਜਿਹੜਾ ਹੈਗਾ ਉਹ ਇਸ ਸਾਲ ਵੀ ਕੱਢਿਆ ਜਾ ਰਿਹਾ ਹੈ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਉਹੀ ਰੂਟ, ਕਿਉਂਕਿ ਪੁਰਾ ਇਹ ਕਾਫੀ ਪੁਰਾਣਾ ਰੂਟ ਹੈਗਾ ਜਿਸ ਰੂਟ ਦੇ ਵਿੱਚ ਜਿਹੜਾ ਹੈ ਉਹ ਹਰ ਸਾਲ ਇਹ ਨਗਰ ਕੀਰਤਨ ਕੱਢਿਆ ਜਾਂਦਾ ਹੈ ਤੇ ਉਸ ਰੂਟ ਦੇ ਵਿੱਚ ਹੀ ਜਿਹੜਾ ਹੈ ਇਸ ਵਾਰ ਵੀ ਜਿਹੜਾ ਹੈ ਉਹ ਨਗਰ ਕੀਰਤਨ ਕੱਢਿਆ ਜਾ ਰਿਹਾ ਹੈ ਅਤੇ ਕਾਫੀ ਵਿਸ਼ਾਲ ਇਹ ਨਗਰ ਕੀਰਤਨ ਹੈ ਜਿਸ ਦੀ ਤਸਵੀਰ ਤੁਹਾਨੂੰ ਜ਼ਰੂਰ ਮੈਂ ਦਿਖਾਉਣ ਦੀ ਕੋਸ਼ਿਸ਼ ਕਰੂੰਗਾ। ਇਹ ਤੁਸੀਂ ਈ ਰਿਕਸ਼ਾ ਜ਼ਰੂਰ ਦੇਖ ਰਹੇ ਹੋਵੋਗੇ, ਇਹਨਾਂ ਦੇ ਉੱਪਰ ਇੱਕ ਖਾਸ ਗੱਲ ਜ਼ਰੂਰ ਹੈ, ਪੰਜਾਬੀ ਦੇ ਅੱਖਰ ਲਿਖੇ ਹੋਏ ਨੇ। ਇਹ ਵੈਸੇ ਬਹੁਤ ਘੱਟ ਜਿਹੜੇ ਨੇ ਉਹ ਅੱਖਰ ਦੇਖਣ ਨੂੰ ਮਿਲਦੇ ਨੇ, ਪਰ ਪੰਜਾਬੀ ਦੇ ਅੱਖਰ ਜਿਹੜੇ ਨੇ ਲਿਖੇ ਹੋਏ ਨੇ ਉਹ ਵੀ ਤੁਸੀਂ ਜ਼ਰੂਰ ਦੇਖਣ ਦੀ ਕੋਸ਼ਿਸ਼ ਕਰੋ, ਕਿਉਂਕਿ ਕਾਫੀ ਵਿਸ਼ਾਲ ਇਹ ਨਗਰ ਕੀਰਤਨ ਹੁੰਦਾ ਹੈ ਤੇ ਇਸ ਨਗਰ ਕੀਰਤਨ ਦੇ ਵਿੱਚ ਵੱਡੀ ਸ਼ਖਸੀਅਤਾਂ ਜਿਹੜੀਆਂ ਨੇ ਉਹ ਵੀ ਪਹੁੰਚਦੀਆਂ ਨੇ। ਤਰਨਾ ਦਲ ਦੇ ਨਿਹੰਗ ਸਿੰਘ ਵੀ ਜਿਹੜੇ ਨੇ ਉਹ ਪਹੁੰਚੇ ਹੋਏ ਨੇ, ਹੋਰ ਵੀ ਸਾਧ ਸੰਗਤ ਜਿਹੜੀ ਹੈ ਉਹ ਪਹੁੰਚੀ ਹੋਈ ਹੈ। ਤਾਂ ਅਹ ਭਾਈ ਅੰਮ੍ਰਿਤਪਾਲ ਅਹ ਹੋਰਾਂ ਦੇ ਜਿਹੜੇ ਨੇ ਉਹ ਫਾਦਰ ਸਾਹਿਬ ਨੇ, ਉਹ ਵੀ ਪਹੁੰਚੇ ਹੋਏ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ। ਪਰ ਅ, ਬੜਾ ਖਾਸ ਤਸਵੀਰ, ਬੜੀ ਅੱਛੀ ਪਿਆਰੀ ਤਸਵੀਰ ਜਿਹੜੀ ਹੈ ਅ, ਉਹ ਤੁਹਾਨੂੰ ਦਿਖਾਉਣ ਦੀ ਜਿਹੜੀ ਹੈ ਉਹ ਕੋਸ਼ਿਸ਼ ਕਰਦੇ ਆ, ਜਿੱਥੇ ਭਾਈ ਅੰਮ੍ਰਿਤਪਾਲ ਹੋਰਾਂ ਦੇ ਜਿਹੜੇ ਨੇ ਉਹ ਅ, ਤਾਂ ਭਾਈ ਅੰਮ੍ਰਿਤਪਾਲ ਹੋਰਾਂ ਦੇ ਫਾਦਰ ਸਾਹਿਬ ਨੇ, ਇਹਨਾਂ ਦੇ ਨਾਲ ਵੀ ਜ਼ਰੂਰ ਗੱਲਬਾਤ ਕਰਾਂਗੇ, ਅ, ਕਿਉਂਕਿ ਸਵੇਰ ਤੋਂ ਜਿਹੜਾ ਹੈ ਉਹ ਇਹ ਨਗਰ ਕੀਰਤਨ ਤੁਰਿਆ ਹੋਇਆ ਹੈ। ਕਿਹੋ ਜਿਹਾ ਲੱਗ ਰਿਹਾ ਅੱਜ ਤੁਸੀਂ ਪਹੁੰਚੇ ਹੋਏ ਹੋ ਨਗਰ ਕੀਰਤਨ ਦੇ ਵਿੱਚ? ਕਾਫੀ ਵਿਸ਼ਾਲ ਇਹ ਨਗਰ ਕੀਰਤਨ ਹੁੰਦਾ ਹੈ ਹਰ ਸਾਲ ਦੀ ਤਰ੍ਹਾਂ।
ਹਾਂਜੀ, ਅਸੀਂ ਸੰਗਤਾਂ ਨੂੰ ਵਧਾਈ ਦੇ ਰਹੇ ਹਾਂ, ਗੁਰੂ ਸਾਹਿਬ ਦਾ ਕੋਟਾਨ ਕੋਟ ਸ਼ੁਕਰ ਕਰ ਰਹੇ ਹਾਂ ਕਿ ਗੁਰੂ ਮਹਾਰਾਜ ਦੇ ਸਾਰੇ ਸੰਸਾਰ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ, ਇਹ ਜੰਗਾਂ ਯੁੱਧਾਂ ਚੋਂ ਨਿਕਲ ਕੇ ਚੰਗੇ ਪਾਸੇ ਲੋਕਾਂ ਦੀ ਗਰੀਬੀ ਭੁੱਖਮਰੀ ਵਾਸਤੇ ਸੰਸਾਰ ਇਹ ਸਾਡੇ ਲੀਡਰਾਂ ਨੂੰ ਸਮੱਤ ਦਿਓ ਕਿ ਉਹ ਇਹ ਪਾਸੇ ਲੱਗਣ, ਨਾ ਕਿ ਜੰਗਾਂ ਯੁੱਧਾਂ 'ਚ ਆਪਸ ਲੜਾ ਕੇ ਲੋਕਾਂ ਨੂੰ ਬਰਬਾਦ ਕਰਨ।
ਅੱਛਾ, ਇੱਕ ਯੂਥ ਦਾ ਬੜਾ ਉਹ ਰਹਿੰਦਾ ਸੀਗਾ ਕਿ ਬਈ ਯੂਥ ਗੁਰੂ ਦੇ ਨਾਲ ਨਹੀਂ ਜੁੜ ਰਿਹਾ, ਗੁਰੂ ਦੇ ਨਾਮ ਦੇ ਨਾਲ ਨਹੀਂ ਜੁੜ ਰਿਹਾ। ਅੱਜ ਤਸਵੀਰਾਂ ਕਿਹੋ ਜਿਹੀਆਂ ਲੱਗ ਰਹੀਆਂ ਨੇ?
ਨਹੀਂ, ਅਸੀਂ ਤੇ ਯੂਥ ਨੂੰ ਵੀ, ਵੱਡਿਆਂ ਨੂੰ ਵੀ, ਜਿਹੜਾ ਵੀ ਗੁਰੂ ਤੋਂ ਥੋੜਾ ਦੂਰ ਆ, ਅਸੀਂ ਸਾਰੇ ਕਹਿੰਦੇ ਕਿ ਗੁਰੂ ਦੀ ਸੋਚ ਹੀ ਸਾਨੂੰ ਬਚਾ ਸਕਦੀ ਹੈ। ਇਹ ਜਿਸ ਦੀਆਂ ਅਲਾਮਤਾਂ 'ਚ ਅਸੀਂ ਫਸ ਚੁੱਕੇ ਆ, ਨਸ਼ਿਆਂ 'ਚ, ਕ੍ਰਾਈਮ 'ਚ, ਇਹ ਸਾਨੂੰ ਗੁਰੂ ਹੀ ਕੱਢ ਸਕਦਾ। ਜੇ ਅਸੀਂ ਸੱਚੇ ਦਿਲੋਂ ਗੁਰੂ ਦੇ ਬਣ ਜਾਈਏ ਤੇ ਸਾਡੇ ਤੇ ਸਾਰੀਆਂ ਸਮੱਸਿਆ ਸਾਡੀਆਂ ਹੱਲ ਹੋ ਜਾਣ।
ਮਿਹਰਬਾਨੀ ਜੀ। ਬਿਲਕੁਲ, ਇਹ ਤੁਸੀਂ ਤਸਵੀਰ ਜ਼ਰੂਰ ਦੇਖੋ, ਅਹ, ਜਿੱਥੇ ਕਾਫੀ ਵਿਸ਼ਾਲ ਜਿਹੜਾ ਹੈ ਉਹ ਇਹ ਨਗਰ ਕੀਰਤਨ ਕੱਢਿਆ ਜਾ ਰਿਹਾ ਹੈ। ਤਸਵੀਰਾਂ ਤੁਹਾਨੂੰ ਪ੍ਰੋਪਰ ਜਿੰਨੀਆਂ ਵੀ ਦੇਖੋਗੇ ਉਨੀਆਂ ਜਿਹੜੀਆਂ ਨੇ ਉਹ ਘੱਟ ਨੇ। ਅਹ, ਹਾਲ ਫਿਲਹਾਲ ਦੀ ਘੜੀ ਇਹ ਤੁਸੀਂ ਤਸਵੀਰ ਦੇਖੀ ਹੈ, ਹੋਰ ਵੀ ਤਸਵੀਰਾਂ ਤੁਹਾਨੂੰ ਨਾਲ ਦੀ ਨਾਲ ਦਿਖਾਵਾਂਗੇ। ਕੈਮਰਾ ਪਰਸਨ ਪੰਕਜ ਦੇ ਨਾਲ ਰਾਜੂ ਗੁਪਤਾ, babushahi times. ਤਾਂ ਇਹ ਤੁਸੀਂ ਬੜੀ ਪਿਆਰੀ ਤਸਵੀਰ ਜ਼ਰੂਰ ਦੇਖੋ, ਅਹ, ਥੋੜੀ ਕੁ ਦੂਰ ਅਹ, ਦੂਰੀ ਤੇ ਹੀ ਜਿਹੜਾ ਹੈ ਉਹ ਪਾਲਕੀ ਸਾਹਿਬ ਹੈ, ਜਿਸ ਦੇ ਦਰਸ਼ਨ ਦੇ ਲਈ ਇਹ ਤੁਸੀਂ ਸੰਗਤ ਦੇਖੋ, ਇਹ ਸੰਗਤ ਜਿਹੜੀ ਹੈ ਉਹ ਪਹੁੰਚੀ ਹੋਈ ਹੈ। ਅੱਖਾਂ ਅਹ, ਜਿਹੜੀਆਂ ਨੇ ਉਹ ਇਸ ਘੜੀ ਦੇ ਲਈ ਕਾਫੀ ਅ, ਇੰਤਜ਼ਾਰ ਕਰ ਚੁੱਕੀਆਂ ਨੇ। ਤਾਂ ਲੋਕ ਪਹੁੰਚੇ ਨੇ ਅ, ਜਿਨ੍ਹਾਂ ਨੇ ਹੁਣ ਦਰਸ਼ਨ ਕਰਨੇ ਆ ਪਾਲਕੀ ਸਾਹਿਬ ਦੇ। ਪਰ ਉਸ ਤੋਂ ਪਹਿਲਾਂ ਤੁਸੀਂ ਜ਼ਰੂਰ ਅ, ਇਹ ਤਸਵੀਰ ਵੀ ਬੜੀ ਪਿਆਰੀ ਤਸਵੀਰ ਹੈ ਆਪਣੇ ਆਪ ਦੇ ਵਿੱਚ, ਅ, ਜਿੱਥੇ ਲੋਕ ਜਿਹੜਾ ਹੈ ਉਹ ਪਾਲਕੀ ਸਾਹਿਬ ਦੇ ਲਈ ਸਫਾਈ ਕਰ ਰਹੇ ਨੇ। ਅ, ਸੇਵਾ ਭਾਵਨਾ ਅ, ਹਰ ਵਾਰ ਦੱਸਿਆ ਜਾਂਦਾ ਹੈ ਕਿ ਸਿੱਖ ਸਿੱਖਾਂ ਦੇ ਵਿੱਚ ਜਿਹੜਾ ਹੈਗਾ ਹੈ ਉਹ ਸੇਵਾ ਭਾਵਨਾ ਜਿਹੜੀ ਹੈ ਉਹ ਬਹੁਤ ਹੁੰਦੀ ਹੈ। ਰੱਬ ਦੀ ਸੇਵਾ ਦੇ ਲਈ ਹਰ ਵਕਤ ਜਿਹੜਾ ਹੈ ਉਹ ਇੱਕ ਸਿੱਖ ਜਿਹੜਾ ਹੈ ਉਹ ਤਤਪਰ ਰਹਿੰਦਾ ਹੈ। ਤਾਂ ਉਹ ਸੇਵਾ ਜਿਹੜੀ ਹੈਗੀ ਹੈ ਉਹ ਕਿਤੇ ਨਾ ਕਿਤੇ ਦੇਖੋ ਤੁਸੀਂ ਦੇਖਣ ਨੂੰ ਮਿਲਦੀ ਹੈ। ਹਾਲਾਂਕਿ ਰੱਬ ਦੀ ਸੇਵਾ ਦੇ ਲਈ ਤਾਂ ਲੋਕ ਜਿਹੜੇ ਨੇ ਉਹ ਹਰ ਪਲ ਜਿਹੜਾ ਹੈ ਉਹ ਤਤਪਰ ਰਹਿੰਦੇ ਨੇ। ਖਾਸ ਤਸਵੀਰ ਉਹ ਘੜੀ ਜਿਹੜੀ ਆ ਉਹ ਖਤਮ ਹੋ ਗਈ ਜਿਸ ਦਾ ਅਸੀਂ ਇੰਤਜ਼ਾਰ ਕਰ ਰਹੇ ਸੀਗੇ, ਪਾਲਕੀ ਸਾਹਿਬ ਦੇ ਦਰਸ਼ਨ, ਕਿਉਂਕਿ ਕਾਫੀ ਵਿਸ਼ਾਲ ਇਹ ਨਗਰ ਕੀਰਤਨ ਹੈ। ਤਕਰੀਬਨ ਡੇਢ ਕਿਲੋਮੀਟਰ ਤੋਂ ਵੀ ਜਿਹੜਾ ਹੈ ਲੰਬਾ ਇਹ ਨਗਰ ਕੀਰਤਨ ਹੈ, ਜਿਸ ਨੂੰ ਜੇਕਰ ਤੁਸੀਂ ਚੱਲ ਕੇ ਮੇਰੇ ਖਿਆਲ ਨਾਲ ਜੇਕਰ ਤੁਸੀਂ ਲੰਬਾਈ ਨਾਪੋਗੇ ਤਾਂ ਤੁਹਾਡੇ ਪੈਰ ਥੱਕ ਜਾਣਗੇ, ਐਡਾ ਲੰਬਾ ਇਹ ਨਗਰ ਕੀਰਤਨ ਹੈ। ਤੇ ਤੁਸੀਂ ਤਸਵੀਰ ਜ਼ਰੂਰ ਦੇਖੋ, ਜੈਕਾਰੇ ਦੀ ਤਸਵੀਰਾਂ ਨੇ, ਜੈਕਾਰਾ ਛੱਡਿਆ ਜਾ ਰਿਹਾ ਹੈ। ਤਾਂ ਇਹ ਤੁਸੀਂ ਤਸਵੀਰ ਜ਼ਰੂਰ ਦੇਖੋ ਪਾਲਕੀ ਸਾਹਿਬ ਦੀ। ਅੱਗੇ ਪੰਜ ਪਿਆਰੇ ਜਿਹੜੇ ਨੇ ਉਹ ਚੱਲਦੇ ਹੋਏ ਨਜ਼ਰ ਆ ਰਹੇ ਨੇ ਅਤੇ ਪਿੱਛੇ ਪਾਲਕੀ ਸਾਹਿਬ, ਜਿਸ ਦਾ ਇੰਤਜ਼ਾਰ ਇਹ ਸੰਗਤ ਜਿੰਨੀ ਹੈ ਖੜੀ ਉਹ ਸਾਰੀ ਕਰ ਰਹੀ ਹੈ, ਕਿਉਂਕਿ ਇਸ ਘੜੀ ਦਾ, ਇਸ ਪਲ ਦਾ ਇੰਤਜ਼ਾਰ ਤਕਰੀਬਨ ਲੋਕ ਦੋ ਤਿੰਨ ਘੰਟੇ ਤੋਂ ਜਿਹੜਾ ਹੈ ਉਹ ਕਰ ਰਹੇ ਨੇ। ਸਵੇਰੇ ਜਿਹੜਾ ਹੈਗਾ ਹੈ ਉਹ ਇਹ ਨਗਰ ਕੀਰਤਨ ਦਾ ਸ਼ੁਭ ਆਰੰਭ ਹੋਇਆ ਸੀਗਾ ਤੇ ਹੁਣ ਜਿਹੜਾ ਹੈਗਾ ਹੈ ਉਹ ਆਪਣੇ ਪਹਿਲੇ ਪੜਾਅ ਦੇ ਉੱਪਰ ਜਿਹੜਾ ਹੈ ਉਹ ਇਹ ਨਗਰ ਕੀਰਤਨ ਪਹੁੰਚਿਆ ਹੈ। ਸੈਂਟਰਲ ਟਾਊਨ ਗੁਰਦੁਆਰਾ ਦੀਵਾਨ ਸਥਾਨ, ਜਿਸ ਜਗ੍ਹਾ ਦੇ ਉੱਪਰ ਜਿਹੜਾ ਹੈਗਾ ਹੈ ਉਹ ਇਹ ਨਗਰ ਕੀਰਤਨ ਹੋਰ ਵਿਸ਼ਾਲ ਜਿਹੜਾ ਹੈ ਉਹ ਹੋ ਜਾਂਦਾ ਹੈ। ਤਾਂ ਉਹ ਤਸਵੀਰ ਤੁਸੀਂ ਜਿਹੜੀ ਆ ਉਹ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਪੰਜ ਪਿਆਰੇ ਜਿਨ੍ਹਾਂ ਦੀਆਂ ਤਸਵੀਰਾਂ ਤੁਹਾਨੂੰ ਦਿਖਾਣੀਆਂ ਸੀਗੀਆਂ, ਤਾਂ ਇਹ ਬੜੀ ਖਾਸ, ਬੜੀ ਦਿਲ ਖਿੱਚਵੀਆਂ ਤਸਵੀਰਾਂ ਨੇ ਪੰਜ ਪਿਆਰਿਆਂ ਦੀਆਂ। ਤਾਂ ਇਹ ਤੁਸੀਂ ਤਸਵੀਰ ਜ਼ਰੂਰ ਦੇਖੋ, ਬਹੁਤ ਪਿਆਰੀ ਤਸਵੀਰ। ਕਮੈਂਟ ਦੇ ਵਿੱਚ ਜ਼ਰੂਰ ਤੁਸੀਂ ਵਾਹਿਗੁਰੂ ਜ਼ਰੂਰ ਲਿਖੋ, ਕਿਉਂਕਿ ਇਹ ਪਲ ਉਹੀ ਹੈ ਜਿਸ ਪਲ ਦਾ ਇੰਤਜ਼ਾਰ ਲੋਕ ਕਰਦੇ ਨੇ। ਤਾਂ ਇਹ ਪਿਆਰੀ ਤਸਵੀਰ ਜ਼ਰੂਰ ਦੇਖੋ, ਜਿੱਥੇ ਪਾਲਕੀ ਸਾਹਿਬ ਦੇ ਦਰਸ਼ਨ ਦੇ ਲਈ ਲੋਕ ਜਿਹੜੇ ਨੇ ਉਹ ਉਮੜ ਪਏ ਨੇ, ਲੋਕ ਦਰਸ਼ਨ ਕਰ ਰਹੇ ਨੇ। ਬੜੀ ਪਿਆਰੀ ਮਨਮੋਹਕ ਤਸਵੀਰ ਹੈ ਦਰਸ਼ਨ ਦੀ। ਬਿਲਕੁਲ ਇਹ ਬੜੀ ਪਿਆਰੀ ਤਸਵੀਰ ਹੈ ਬਾਬਾ ਜੀ ਦੀ।
ਬਾਬਾ ਜੀ, ਪ੍ਰਸ਼ਾਦ ਆ ਚੜਾਵਾ ਚੜਾ
ਉਹ ਉਹ ਮੇਰਾ ਇੱਕ ਮਿੰਟ, ਇੱਕ ਮਿੰਟ।
ਇਹ ਤੇ ਜਾਓ ਵਾਹਿਗੁਰੂ।
ਬਿਲਕੁਲ ਬੜੀ ਅ, ਪਿਆਰੀ ਤਸਵੀਰ ਪਾਲਕੀ ਸਾਹਿਬ ਦੀ ਤੁਸੀਂ ਜਿਹੜੀ ਦੇਖੋ। ਇਹ ਤੁਸੀਂ ਤਸਵੀਰ ਦੇਖੋ, ਜਿਸ ਦੇ ਦਰਸ਼ਨ ਦੇ ਲਈ ਲੋਕ ਜਿਹੜੇ ਨੇ ਉਹ ਅੱਖਾਂ ਅ, ਜਿਹੜੀਆਂ ਨੇ ਉਹ ਝੁਕਾ ਕੇ ਖੜੇ ਨੇ ਲੋਕ। ਅ, ਪੂਰੀ ਤਸਵੀਰ ਤੁਹਾਨੂੰ ਜ਼ਰੂਰ ਮੈਂ ਦਿਖਾਉਣ ਦੀ ਕੋਸ਼ਿਸ਼ ਕਰੂੰਗਾ, ਜਿੱਥੇ ਜਿਨ੍ਹਾਂ ਤਸਵੀਰਾਂ ਦੇ ਲਈ ਲੋਕ ਜਿਹੜਾ ਹੈ ਅ, ਜਿਨ੍ਹਾਂ ਨੂੰ ਦੇਖਣ ਦੇ ਲਈ, ਜਿਨ੍ਹਾਂ ਅ, ਦੇ ਅੱਗੇ ਮੱਥਾ ਟੇਕਣ ਦੇ ਲਈ ਲੋਕ ਸਵੇਰੇ ਜਿਹੜਾ ਹੈ ਉਹ ਤਕਰੀਬਨ ਨੌ ਵਜੇ ਤੋਂ ਖੜੇ ਸੀਗੇ, ਅੱਠ ਵਜੇ ਤੋਂ ਖੜੇ ਸੀਗੇ। ਉਹ ਤਸਵੀਰਾਂ ਜਿਹੜੀਆਂ ਨੇ ਅ, ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ, ਪਾਲਕੀ ਸਾਹਿਬ ਦੀਆਂ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ। ਅ, ਤਾਂ ਕਮੈਂਟ ਦੇ ਵਿੱਚ ਅ, ਜ਼ਰੂਰ ਅ, ਵਾਹਿਗੁਰੂ ਲਿਖ ਕੇ ਅ, ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋ। ਕੈਮਰਾ ਪਰਸਨ ਪੰਕਜ ਦੇ ਨਾਲ ਰਾਜੂ ਗੁਪਤਾ, babushahi times, Jalandhar.